ਸਤਿ ਸ਼੍ਰੀ ਅਕਾਲ ਜੀ, Lok khaber tv ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗਾ ਤਲਵੰਡੀ ਭਾਈ ਦੇ ਮਿਊਨਿਸਪਲ ਕਮੇਟੀ ਦੇ ਪਾਰਕ ਵਿੱਚ, ਜਿੱਥੇ ਕਿ ਅੱਜ ਸਾਹਿਤ ਸਭਾ ਦੀ ਮੀਟਿੰਗ ਹੋਣ ਜਾ ਰਹੀ ਆ। ਮੀਟਿੰਗ ਵਿੱਚ ਕੀ ਕੀ ਗੱਲਾਂ ਬਾਤਾਂ ਹੋਣਗੀਆਂ, ਕਿਹੜੇ ਕਵੀ ਆਏ ਨੇ, ਕਿਹੜੇ ਕਿਹੜੇ ਨੇ ਆਪਣੇ ਆਪਣੇ ਕਵਿਤਾਵਾਂ ਸੁਣਾਈਆਂ, ਕਿਹੜੇ ਕਿਹੜੇ ਨੇ ਆਪਣੇ ਗੀਤ ਸੁਣਾਏ, ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਆਓ ਤੁਹਾਨੂੰ ਸਾਹਿਤ ਸਭਾ ਦੇ ਮੈਂਬਰਾਂ ਨਾਲ।
ਦੇ ਨਾਲ ਕਰਮਾਂ ਦਾ ਹਿਸਾਬ ਜਿਹੜਾ ਦੇਣਾ ਪੈਂਦਾ, ਉਹਦੀ ਖਿਦਮਤ ਆ। ਚੱਲਦਾ ਮੇਰਾ ਵੱਸ ਨਹੀਂ ਅੜੀਏ, ਨਹੀਂ ਦਿੰਦਾ ਤੈਨੂੰ ਦੱਸ ਨਹੀਂ ਅੜੀਏ। ਚੱਲਦਾ ਮੇਰਾ ਵੱਸ ਨਹੀਂ ਅੜੀਏ, ਨਹੀਂ ਦਿੰਦਾ ਤੈਨੂੰ ਦੱਸ ਨਹੀਂ ਅੜੀਏ, ਦੇਣਾ ਪੈਣਾ ਹਿਸਾਬ ਕਰਮਾਂ ਦਾ, ਲਗਾਮ ਨੂੰ ਥੋੜਾ ਕੱਸ ਨਹੀਂ ਅੜੀਏ, ਜੇ ਚੱਲਦਾ ਮੇਰਾ ਵੱਸ ਨਹੀਂ ਅੜੀਏ। ਕਰਮਾਂ ਦੀ ਗੱਲ ਹੈ ਵੀ ਥੋੜੇ ਕਰਮਾਂ ਦੇ ਹਿਸਾਬ ਨਾਲ ਆਪਾਂ ਕੋਈ ਵੀ ਕੰਮ ਕਰਨਾ ਤਾਂ ਉਹਦਾ ਹਿਸਾਬ ਲੇਖਾ ਜੋਖਾ ਦੇਣਾ ਪੈਣਾ।
ਉਹ ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਆਸਾਨੀ ਏ, ਕਿਉਂ ਤਾਸ਼ ਵਾਂਗ ਸਬਰਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਉਹ ਤੇਰੀ ਡੋਰ ਮੁਹੱਬਤਾਂ ਵਾਲੀ ਜੋ, ਡੋਰ ਮੁਹੱਬਤਾਂ ਵਾਲੀ ਜੋ ਸਾਡੇ ਹੱਥੀਂ ਫਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ? ਹਾਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ?
ਚਕਾ ਚੌਂਦ ਦੀ ਵੇਖ ਜ਼ਿੰਦਗੀ, ਐਵੇਂ ਰੀਸਾਂ ਕਰੀਏ ਨਾ। ਪੁੱਠੇ ਸਿੱਧੇ ਰਾਹਾਂ ਰਾਹੀਂ ਪਹੁੰਚ ਕੇ ਦੋਜ਼ਖ ਭਰੀਏ ਨਾ। ਕੰਮਕਾਰ ਦੀ ਘਾਟ ਨਹੀਂ ਜੇ ਕਰਨਾ ਚਾਹਵੇ ਬੰਦਾ, ਰੰਗਲੇ ਬੰਗਲੇ ਭੇਸ ਵੇਖ ਕੇ ਸੱਤ ਸਮੁੰਦਰ ਤਰੀਏ ਨਾ। ਝੱਖੜ ਝੋਲੇ ਅਕਸਰ ਆਉਣ ਬਥੇਰੇ ਜ਼ਿੰਦਗੀ ਵਿੱਚ, ਸਿਦਕ ਸਿਰ ਨਾਲ ਸਿਜੀਏ, ਐਵੇਂ ਉਸ ਤੋਂ ਡਰੀਏ ਨਾ। ਤੰਗ ਹਮੇਸ਼ਾ ਕਰੇ ਲਾਲਸਾ, ਤੰਗ ਹਮੇਸ਼ਾ ਕਰੇ ਲਾਲਸਾ, ਇਸ ਦਾ ਕੋਈ ਅੰਤ ਨਹੀਂ। ਕਿਰਤ ਕਮਾਈ ਕਰਦੇ ਰਹੀਏ, ਬੇਲੋੜੀ ਝੱਟੀ ਕਰੀਏ ਨਹੀਂ।
ਮੱਸਿਆ ਤਪ ਸੁੱਖਿਆ ਫੇਰ ਵੀ ਹੈ ਆਉਣੀ, ਪਰ ਤੇਰੀ ਮਾਂ ਨਹੀਂ ਸੁੱਖਿਆ ਤੈਨੂੰ ਜੱਗ ਤੇ ਥਿਆਉਣੀ। ਤੈਨੂੰ ਮੱਸਿਆ ਚੇਤੇ ਰਹਿ ਗਈ ਤੇ ਮਾਂ ਭੁੱਲ ਗਈ ਸੁੱਖਿਆ, ਸੁੱਖਾਂ ਸੁੱਖ ਸੁੱਕੇ ਲਿਆਸੀ ਪੁੱਤ ਸੁੱਖਿਆ।
ਭਰਾਵਾਂ ਵਿੱਚ ਪਿਆਰ ਪਾਈ, ਭਰਾਵਾਂ ਵਿੱਚ ਪਿਆਰ ਪਾਈ, ਪਿਆਰ ਬੇਸ਼ੁਮਾਰ ਪਾਈ। ਨਵੀਆਂ ਉਮੰਗਾਂ ਦਿਲਾਂ ਵਿੱਚ ਦੇਈਂ ਤੂੰ, ਜਗਾ ਨੀ ਦਿਵਾਲੀਏ, ਆ ਨੀ ਦਿਵਾਲੀਏ, ਸਭ ਨੇ ਘਰਾਂ ਦੇ ਵਿੱਚ ਖੁਸ਼ੀਆਂ ਲਿਆ ਨੀ ਦਿਵਾਲੀਏ। ਧੰਨਵਾਦ।
ਨੀ ਜਿੰਨੀ ਤੈਨੂੰ ਗੁੱਤ ਜੱਚਦੀ, ਫੁੱਲੇ ਜੱਚਦੇ ਪੰਜਾਬਣੇ ਨਾ ਵਾਲ। ਨੀ ਜਿੰਨੀ ਤੈਨੂੰ ਗੁੱਤ ਜੱਚਦੀ, ਨੀ ਜਿੰਨੀ ਤੈਨੂੰ ਗੁੱਤ ਜੱਚਦੀ।
ਤਿਆਰੀਆਂ ਮੇਰੇ ਸਾਰੇ ਟੀਮ ਵੇਖ ਲਓ ਤੁਸੀਂ, ਬਹੁਤ ਵਧੀਆ ਤਿਆਰੀ ਕਰਕੇ ਆਈ ਆ। ਪ੍ਰਧਾਨ ਹੋਣ ਦੇ ਨਾਤੇ ਤੁਹਾਡਾ ਵੀ ਤੇ ਮੈਂ ਆਪਦੇ ਮੈਂਬਰ ਸਾਹਿਬਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਮੇਰੇ ਕੋਲ ਕੋਈ ਹੋਰ ਲਫ਼ਜ਼ ਹੀ ਹੈ ਨਹੀਂ ਕੋਈ, ਅੱਜ ਜਿੰਨਾ ਮੈਂ ਇੰਨਾ ਖੁਸ਼ ਆ। ਠੀਕ ਹੈ ਜੀ।